ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਤਹਿਤ Punjab ਦੇ ਵਿੱਚ ਜ਼ਰੂਰੀ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ, ਚਾਹੇ ਉਹ ਰੇਲ ਗੱਡੀਆਂ ਹੋਣ, ਚਾਹੇ ਉਹ ਸੜਕੀ ਆਵਾਜਾਈ ਹੋਵੇ, ਚਾਹੇ ਉਹ ਬਾਜ਼ਾਰ ਹੋਣ, ਦੁਕਾਨਾਂ ਹੋਣ, ਤਾਂ ਹਰ ਇੱਕ ਚੀਜ਼ ਬੰਦ ਕਰਨ ਦੀ ਅਪੀਲ ਕੀਤੀ ਗਈ ਸੀ। ਤਾਂ ਸਹਿਯੋਗ ਵੀ ਜਿਹੜਾ ਹੈ ਕਈ ਤਰ੍ਹਾਂ ਦੀਆਂ ਜਥੇਬੰਦੀਆਂ ਦੇ ਵੱਲੋਂ ਸਹਿਯੋਗ ਦਿੱਤਾ ਗਿਆ ਸੀਗਾ ਕਿਸਾਨ ਜਥੇਬੰਦੀਆਂ ਨੂੰ। ਕਿਸਾਨ ਜਥੇਬੰਦੀਆਂ ਗੈਰ ਰਾਜਨੀਤਿਕ ਦੇ ਵੱਲੋਂ ਜਿਹੜਾ ਲੰਬੇ ਸਮੇਂ ਤੋਂ Shambhu Border ਅਤੇ khanauri border ਦੇ ਉੱਤੇ ਲਗਾਤਾਰ ਧਰਨਾ ਜਾਰੀ ਹੈ। ਤਾਂ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ Jagjit Singh dallewal ਜਿਹੜੇ ਕਿ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, Ludhiana ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਅਸੀਂ ਮੌਜੂਦ ਹਾਂ। ਤਾਂ ਉਹ ਨੈਸ਼ਨਲ ਹਾਈਵੇ ਜਿਹੜਾ ਨੀਲੋਂ ਪੁਲ ਦੇ ਉੱਤੇ ਜਿਹੜਾ ਬੰਦ ਕੀਤਾ ਹੋਇਆ ਹੈ, ਜਾਮ ਲਗਾਇਆ ਹੋਇਆ ਕਿਸਾਨਾਂ ਦੇ ਵੱਲੋਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਧਰ ਵੀ ਤੁਹਾਡੀ ਨਿਗਾਹ ਜਾਰੀ ਹੋਵੇਗੀ, ਸਿਰਫ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਹਰ ਇੱਕ ਤਰ੍ਹਾਂ ਦਾ ਜਿਹੜਾ ਇਹ ਆਵਾਜਾਈ ਹੈ, ਸੜਕੀ ਆਵਾਜਾਈ ਹੈ, ਉਹ ਬੰਦ ਕੀਤੀ ਹੋਈ ਹੈ। ਉਹ ਪੂਰਾ ਜਿਹੜਾ ਸਹਿਯੋਗ ਹੈ ਕਿਸਾਨ ਜਥੇਬੰਦੀਆਂ ਨੂੰ ਮਿਲ ਰਿਹਾ ਹੋਇਆ, ਚਾਹੇ ਉਹ ਬਾਜ਼ਾਰਾਂ ਦੀ ਗੱਲ ਹੋਵੇ। ਤਾਂ ਨੀਲੋਂ ਪੁਲ ਦੇ ਉੱਤੇ ਅਸੀਂ ਮੌਜੂਦ ਹਾਂ, ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ, ਸਾਹਮਣੇ ਟਰੈਕਟਰ ਟਰਾਲੀਆਂ ਲਾਈਆਂ ਹੋਈਆਂ ਨੇ। ਤਾਂ ਰੋਡ ਦੇ ਉੱਤੇ ਬਿਲਕੁਲ ਜਿਹੜਾ ਰੋਡ ਹੈ ਉਹ ਬਲੋਕ ਕੀਤਾ ਹੋਇਆ ਹੈ। ਗੱਲਬਾਤ ਕਰਨ ਦੀ ਵੀ ਅਸੀਂ ਕੋਸ਼ਿਸ਼ ਕਰਾਂਗੇ, ਕਿਸਾਨ ਜਥੇਬੰਦੀਆਂ ਦੇ ਆਗੂ ਉਰੇ ਜਿਹੜੇ ਪਹੁੰਚੇ ਹੋਏ ਨੇ ਜਾਂ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪੂਰਾ ਮੁਕੰਮਲ ਜਿਹੜਾ Punjab ਬੰਦ ਦਾ ਸੱਦਾ ਦਿੱਤਾ ਸੀ, ਲਗਾਤਾਰ ਉਹ ਪੂਰਾ ਜਿਹੜਾ ਲਾਗੂ ਹੁੰਦਾ ਦਿਖ ਰਿਹਾ ਹੈ। Punjab ਭਰ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਦੇਖਣ ਨੂੰ ਮਿਲਿਆ ਕਿ ਕਈ ਜਗ੍ਹਾ ਦੇ ਉੱਤੇ ਕਿਸਾਨ ਜਥੇਬੰਦੀਆਂ ਦੇ ਨਾਲ ਕਈਆਂ ਦੀ ਬਹਿਸ ਵੀ ਜ਼ਰੂਰ ਹੋਈ ਹੈ, ਪਰ ਜੇ ਇੱਥੇ ਦੀ ਗੱਲ ਕਰੀਏ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਹੈ ਰੋਸ ਪ੍ਰਦਰਸ਼ਨ ਹੈ, ਧਰਨਾ ਜਿਹੜਾ ਉਹ ਚੱਲ ਰਿਹਾ ਹੋਇਆ, ਪਰ ਸਹਿਯੋਗ ਜ਼ਰੂਰ ਮਿਲ ਰਿਹਾ ਲੋਕਾਂ ਦਾ। ਐਮਰਜੈਂਸੀ ਸੇਵਾਵਾਂ ਦੇ ਲਈ ਗੱਡੀਆਂ ਜਿਹੜੀਆਂ ਨੇ ਉਹ ਇੱਥੋਂ ਲੰਘਣ ਦਿੱਤੀਆਂ ਜਾ ਰਹੀਆਂ ਨੇ। ਬਾਈ ਹੋਣੀ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਿਵੇਂ ਦਾ ਸਹਿਯੋਗ ਮਿਲ ਰਿਹਾ ਲੋਕਾਂ ਦਾ?
ਬਹੁਤ ਵਧੀਆ ਮਿਲ ਰਿਹਾ ਜੀ।
ਲੋਕ ਅੜ ਵੀ ਰਹੇ ਨੇ, ਜਿੱਦਬਾਜ਼ੀ ਕਰ ਰਹੇ ਨੇ ਕਿ ਨਹੀਂ ਸਾਨੂੰ ਜਾਣ ਦਿਓ ਜਾਂ ਅਸੀਂ ਲੰਘਣਾ ਅਜਿਹਾ ਕੁਝ?
ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਜੀ, ਕੋਈ ਨਹੀਂ ਮਤਲਬ ਸਾਡਾ ਲੜਿਆ ਹੈਗਾ, ਨਾ ਕੋਈ ਜਿੱਦਬਾਜੀ। ਜਿਹਨੂੰ ਐਮਰਜੈਂਸੀ ਆ ਉਹਨੂੰ ਛੱਡ ਵੀ ਰਹੇ ਆ ਅਸੀਂ, ਕੋਈ ਸਾਡੇ ਨਾਲ ਕੋਈ ਮਤਲਬ ਅੱਜ ਤੱਕ ਕੋਈ ਜਿੱਦਬਾਜ਼ੀ ਨਹੀਂ।
ਕਿਹੜੀ ਕਿਹੜੀ ਗੱਡੀ ਜਿਹੜੀ ਜਾਣ ਦਿੱਤੀ ਜਾ ਰਹੀ ਹੈ ਇਸ ਜਗ੍ਹਾ ਦੇ ਉੱਤੋਂ, ਜਿਹੜੀ ਜ਼ਿਆਦਾ ਐਮਰਜੈਂਸੀ, ਕਿਹਨਾਂ ਕਿਹਨਾਂ ਚੀਜ਼ਾਂ ਨੂੰ ਜਾਣ ਦਿੱਤੀ?
ਜਿਵੇਂ ਐਂਬੂਲੈਂਸ ਹੋ ਗਈ ਜਾਂ ਕੋਈ ਮਤਲਬ ਦਵਾਈ ਵਾਲਾ, ਕੋਈ ਏਅਰਪੋਰਟ ਤੇ, ਉਹਨਾਂ ਨੂੰ ਅਸੀਂ ਛੱਡ ਰਹੇ ਹਾਂ।
ਬਾਕੀ ਲੋਕ ਸਮਝ ਰਹੇ ਨੇ, ਲੋਕ ਸਾਥ ਦੇ ਰਹੇ ਨੇ ਨਾਲ। ਜਿਵੇਂ Punjab ਬੰਦ ਦੀ ਕੋਲ ਦਿੱਤੀ ਗਈ ਸੀ ਪੂਰੇ Punjab ਭਰ ਦੇ ਵਿੱਚ, ਲੋਕਾਂ ਦਾ ਹੁੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ, ਸਾਥ ਕਿਵੇਂ ਦਾ ਮਿਲ ਰਿਹਾ?
ਨਹੀਂ ਜੀ, ਵਧੀਆ ਮਿਲ ਰਿਹਾ ਹੁੰਗਾਰਾ ਹੋਇਆ। ਤੁਸੀਂ ਵੀ ਜਾ ਕੇ ਸ਼ਹਿਰ ਦੇ ਵਿੱਚ ਦੇਖ ਸਕਦੇ ਹੋ, ਪੂਰਾ ਮਤਲਬ ਸਭ ਨੇ ਸਹਿਯੋਗ ਦਿੱਤਾ। ਜਿਹੜੇ ਇੱਥੇ ਜੀ ਆ ਰਹੇ ਨੇ ਉਹ ਵੀ ਦੇ ਰਹੇ ਨੇ, ਪੁੱਛ ਕੇ ਜਾਂਦੇ ਨੇ।
ਸਿੱਧੂਪੁਰ ਯੂਨੀਅਨ ਦੇ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਹੈ Punjab ਬੰਦ ਦਾ ਅੱਜ ਮਿਲ ਰਿਹਾ ਹੋਇਆ ਹੈ, Ludhiana ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਮੌਜੂਦ?
ਹਾਂਜੀ, ਜਿਹੜਾ ਤੁਸੀਂ ਹੰਗਾਰੇ ਬਾਰੇ ਗੱਲ ਕਰ ਰਹੇ ਹੋ, ਪੁਰਜ਼ੋਰ ਹੰਗਾਰਾ ਮਿਲ ਰਿਹਾ ਵਪਾਰੀਆਂ ਵੱਲੋਂ, ਦੁਕਾਨਦਾਰਾਂ ਵੱਲੋਂ, ਬਾਕੀ ਟਰਾਂਸਪੋਰਟਰਾਂ ਵੱਲੋਂ ਤੇ ਮੁਲਾਜ਼ਮਾਂ ਵੱਲੋਂ। ਸਾਰੀਆਂ ਯੂਨੀਅਨਾਂ ਨੇ ਸਾਡਾ ਸਹਿਯੋਗ ਕੀਤਾ ਤੇ ਆਮ ਲੋਕਾਂ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ।
Dallewal ਸਾਹਿਬ ਲਗਾਤਾਰ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ ਮਰਨ ਵਰਤ ਦੇ ਉੱਤੇ ਬੈਠੇ ਨੇ, ਹਾਲਾਤ ਜਿਹੜੇ ਨੇ ਉਹਨਾਂ ਦੀ ਹਾਲਤ ਇਹ ਵੀ ਨਾਜ਼ੁਕ ਦੱਸੀ ਜਾ ਰਹੀ ਹੈ ਕਈ ਤਰ੍ਹਾਂ।
ਹਾਂਜੀ, ਉਹਨਾਂ ਨੂੰ ਅੱਜ 36ਵਾਂ ਦਿਨ ਚੱਲ ਪਿਆ। ਜਿਹੜੀ ਉਹਨਾਂ ਦੀ ਸਿਹਤ ਆ ਬੜੀ ਨਾਜ਼ੁਕ ਆ, ਪਰ ਜੋ ਉਹਨਾਂ ਦਾ ਦ੍ਰਿੜ ਇਰਾਦਾ ਉਹ ਪੂਰੇ ਚੜ੍ਹਦੀ ਕਲਾ 'ਚ ਨੇ। ਉਹ ਸਾਨੂੰ ਉਹਨਾਂ ਦਾ ਰੋਜ਼ ਸੁਨੇਹਾ ਇਹੀ ਆ ਵੀ ਤੁਸੀਂ ਵੱਧ ਤੋਂ ਵੱਧ ਮੇਰੇ ਪਿੱਛੇ, ਆਪਾਂ ਇਹ ਜਿਹੜੀ ਲੜਾਈ ਅੱਗੇ ਲੈ ਕੇ ਜਾਣੀ ਹੈ, ਜਿੱਤਣੀ ਆ, ਤੇ ਮੈਂ ਆਪਣੀ ਚੜ੍ਹਦੀ ਕਲਾ 'ਚ ਆ, ਤੇ ਮੈਨੂੰ ਜੇ ਕੋਈ ਪੁਲਿਸ ਜਾਂ ਕੋਈ ਪ੍ਰਸ਼ਾਸਨ ਚੱਕਣ ਆਉਂਦਾ ਤਾਂ ਤੁਸੀਂ ਮੂਹਰੇ ਹੋ ਕੇ ਰੋਕਣਾ। ਆਪਾਂ ਇਹ ਕੰਮ ਹੋਣ ਨਹੀਂ ਦੇਣਾ, ਕਿਸੇ ਵੀ ਹਾਲਤ 'ਚ ਨਹੀਂ ਹੋਣ ਦੇਣਾ, ਚਾਹੇ ਸਾਡੀਆਂ ਲਾਸ਼ਾਂ ਵੀ ਸਨ। ਅਸੀਂ ਪੂਰੇ ਉੱਥੇ ਨੌਜਵਾਨ ਜਿਹੜੇ ਬਜ਼ੁਰਗ ਨੇ ਸਾਰੀ ਚੜ੍ਹਦੀ ਕਲਾ 'ਚ ਨੇ, ਪੂਰੀ ਪਹਿਰੇਦਾਰੀ ਦਿੰਦੇ ਆ, ਦਿਨ ਰਾਤ ਦਿੰਦੇ ਆ।
ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ? ਐਮਰਜੈਂਸੀ ਸੇਵਾਵਾਂ ਜਿਹੜੀਆਂ ਦੱਸੀਆਂ ਗਈਆਂ ਸੀ ਕਿ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਊਗੀ ਲੰਘਣ ਦੀ, ਉਹ ਉਹਨਾਂ ਨੂੰ ਲੰਘਾਇਆ ਜਾ ਰਿਹਾ, ਤਾਂ ਕਿਹੜੀ ਕਿਹੜੀ ਚੀਜ਼ ਨੂੰ?
ਜਿੰਨੀਆਂ ਸਜ਼ਾ ਔਰ ਜ਼ਰੂਰੀ ਸਜ਼ਾਵਾਂ ਨੇ, ਮਤਲਬ ਜਿਹੜੀਆਂ ਸੇਵਾ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਾਣ ਦਿੱਤਾ ਜਾਂਦਾ। ਜੇ ਕਿਸੇ ਦੀ ਇੰਟਰਵਿਊ ਆ ਜਾਂ ਕੋਈ ਕਿਸੇ ਦਾ ਆਪਣੇ ਦਵਾਈ ਬੂਟੀ ਹਸਪਤਾਲ ਲੈਣ ਜਾਣਾ ਜਾਂ ਕਿਸੇ ਹੋਰ ਵੀ ਜ਼ਰੂਰੀ ਕੰਮ ਆ ਜਿਹੜਾ, ਉਹਨਾਂ ਨੂੰ ਸਭ ਨੂੰ ਪੇਪਰ ਪੂਪਰ ਵਾਲਿਆਂ ਨੂੰ, ਇੰਟਰਵਿਊ ਵਾਲਿਆਂ ਨੂੰ ਸਾਰਿਆਂ ਨੂੰ ਜਾਣ ਦਿੱਤਾ ਜਾਂਦਾ।
ਲੋਕ ਸਹਿਯੋਗ ਦੇ ਰਹੇ ਨੇ। ਨੈਸ਼ਨਲ ਹਾਈਵੇ ਪੈ ਜਾਂਦਾ ਹੈ Ludhiana ਚੰਡੀਗੜ੍ਹ ਨੂੰ, ਲੋਕ ਅਕਸਰ ਜਾਂਦੇ ਨੇ, ਬਹੁਤ ਜ਼ਿਆਦਾ ਮੇਨ ਹਾਈਵੇ ਹੈ, ਚੱਲਦਾ ਹੈ। ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ? ਲੋਕ ਕੋਈ ਬਹਿਸਬਾਜ਼ੀ ਤਾਂ ਨਹੀਂ ਕਰ ਰਹੇ ਕਿ ਨਹੀਂ ਤੁਸੀਂ ਗਲਤ ਕਰ ਰਹੇ ਹੋ, ਇਹ ਧਰਨਾ ਲਗਾਇਆ ਹੋਇਆ, ਰੋਡ ਜਾਮ ਕੀਤਾ ਹੋਇਆ ਕੋਈ ਅਜਿਹਾ?
ਅੱਜ ਦੇ ਦਿਨ ਸਾਨੂੰ ਸਾਰੇ ਸਹਿਯੋਗ ਕਰਦੇ ਆ। ਜੇ ਕੋਈ ਬੇਸਮਝ ਤੋਂ ਗੱਲ ਕਰਦਾ ਵੀ ਆ, ਉਹਨੂੰ ਅਸੀਂ ਸਮਝਾਉਂਦੇ ਆ, ਸਮਝ ਜਾਂਦੇ ਆ, ਉਹ ਪੂਰਾ ਸਹਿਯੋਗ ਦਿੰਦੇ ਆ। ਕਿਉਂਕਿ ਇਹ ਜਿਹੜੀ ਲੜਾਈ ਆ ਇਹ ਇਕੱਲੀ ਕਿਸਾਨਾਂ ਦੀ ਨਹੀਂ, ਨਾ ਇਕੱਲੇ ਮਜ਼ਦੂਰਾਂ ਦੀ ਆ, ਇਹ ਸਾਰੇ Punjab ਆਵਾਮ ਦੀ ਆ।
ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨੀ ਪੈਣੀ ਹੈ, ਸਾਰਿਆਂ ਨੂੰ ਸਹਿਯੋਗ ਦੇਣਾ ਪੈਣਾ। ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ, ਜਿਹੜੇ ਬੰਦੇ ਅਜੇ ਨਹੀਂ ਸਮਝੇ, ਘਰ ਬੈਠੇ ਨੇ ਜਾਂ ਮਤਲਬ ਉਹ ਥੋੜਾ ਸਮਝ ਤੋਂ ਪਰੇ ਰੱਖਦੇ ਆ ਗੱਲ ਨੂੰ, ਉਹਨਾਂ ਨੂੰ ਵੀ ਸੋਚ ਸਮਝ ਕੇ ਸਾਡੇ ਨਾਲ ਇੱਥੇ ਸਹਿਯੋਗ ਕਰਨਾ ਚਾਹੀਦਾ। ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ ਰਿਹਾ। ਜੋ ਸਰਕਾਰ ਦੀਆਂ ਨੀਤੀਆਂ ਨੇ ਉਹ ਬੜੀਆਂ ਗਲਤ ਆ ਰਹੀਆਂ ਨੇ। ਆਮ ਲੋਕਾਂ ਨੂੰ ਮਾਰ ਕੇ, ਲਤੜ ਕੇ ਇਹਨਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਮਾਰ ਰਹੇ ਨੇ। ਜਿਵੇਂ ਆਪਾਂ ਪਹਿਲਾਂ ਸਾਰੇ ਸੁਣਦੇ ਹੀ ਹਾਂ ਕਿ ਅਸੀਂ ਸਾਰਾ ਕੁਝ ਜਿਹੜਾ ਸਰਕਾਰ ਉਹ ਪ੍ਰਾਈਵੇਟ ਕਰ ਰਹੀ ਹੈ।
ਸਿੱਧੂਪੁਰ ਯੂਨੀਅਨ ਤੋਂ ਇਲਾਵਾ ਇਸ ਜਗ੍ਹਾ ਦੇ ਉੱਤੇ ਇਸ ਧਰਨੇ ਦੇ ਵਿੱਚ ਕਿਸੇ ਹੋਰ ਨੇ ਵੀ ਸ਼ਮੂਲੀਅਤ ਕੀਤੀ ਹੈ? ਕਿਸੇ ਨੇ ਸਾਥ ਦਿੱਤਾ ਤੁਹਾਡੀ ਯੂਨੀਅਨ ਨੂੰ ਨਾਲ ਇਸ ਦੇ?
ਬਿਲਕੁਲ ਜੀ, ਸਾਡੇ ਨਾਲ ਲੱਖੋਵਾਲ ਯੂਨੀਅਨ ਤੇ ਹੋਰ 2-4 ਯੂਨੀਅਨ ਹੋਰ ਆਈਆਂ ਨੇ। ਬਾਕੀ ਜਿਹੜੀਆਂ ਸਾਡੀਆਂ ਦੋ ਕੌਮ ਨੇ ਤੇ ਗੈਰ ਰਾਜਨੀਤਿਕ ਜਿਹੜੀ ਆਪਣੇ ਹੈਗੀ ਆ ਤੇ ਮਜ਼ਦੂਰ ਕਿਸਾਨ ਮੋਰਚਾ ਜਿਹੜਾ, ਉਹਨਾਂ ਵੱਲੋਂ ਵੀ ਸਾਨੂੰ ਸਹਿਯੋਗ ਤਾਂ ਹੈਗਾ ਹੀ ਆ, ਅਸੀਂ ਇਕੱਠੇ ਆ। ਬਾਕੀ ਜਿਹੜੀਆਂ ਬਾਹਰਲੀਆਂ ਯੂਨੀਅਨ ਨੇ ਉਹ ਵੀ ਯੂਨੀਅਨ ਆ ਕੇ ਸਾਡਾ ਸਹਿਯੋਗ ਕਰ ਰਹੀਆਂ ਨੇ।
ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ ਦਾ ਅੱਜ ਮਿਲ ਰਿਹਾ ਹੋਇਆ? Punjab ਬੰਦ ਦੀ ਕੋਲ ਸੀਗੀ ਅੱਜ।
ਬਹੁਤ ਵਧੀਆ ਹੁੰਗਾਰਾ ਮਿਲਿਆ ਵੀਰ ਜੀ ਆਪਣਾ, ਤੁਸੀਂ ਦੇਖ ਹੀ ਸਕਦੇ ਹੋ ਤਕਰੀਬਨ ਸਾਰਾ ਆਪਣਾ Punjab ਹਰੇਕ ਪੁਆਇੰਟ ਦੇ ਉੱਪਰ ਬਹੁਤ ਵਧੀਆ ਨਿਕਲਿਆ। ਖਾਸ ਕਰਕੇ ਅਸੀਂ ਜਿਵੇਂ ਸਾਡੇ ਛੋਟੇ ਦੁਕਾਨਦਾਰ ਵੀਰ ਨੇ, ਉਹਨਾਂ ਨੂੰ ਜਿਸ ਤਰ੍ਹਾਂ ਅਸੀਂ ਮੈਸੇਜ ਲਾਇਆ, ਸਾਡਾ ਸਮਰਾਲਾ ਸ਼ਹਿਰ ਹੈਗਾ, ਟ੍ਰੇਡ ਯੂਨੀਅਨ ਸਮਰਾਲਾ, ਮਾਛੀਵਾੜਾ, ਖਾਸ ਕਰਕੇ ਮੇਰਾ ਦੋਰਾਹਾ, ਮੈਂ ਜਿਵੇਂ ਬਲਾਕ ਦੋਰਾਹੇ ਦਾ ਪ੍ਰਧਾਨ ਆ, ਦੋਰਾਹਾ ਸ਼ਹਿਰ, ਪਾਇਲ ਸ਼ਹਿਰ ਔਰ ਸਾਹਨੇਵਾਲ ਦੇ ਟ੍ਰੇਡ ਯੂਨੀਅਨ ਦੇ ਪ੍ਰਧਾਨਾਂ ਨੂੰ ਮੈਂ ਮੈਸੇਜ ਲਾਇਆ ਔਰ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜਾ ਕੇ ਤਿੰਨੋਂ ਸ਼ਹਿਰਾਂ ਦੇ ਵਿੱਚ ਇੱਕ ਵੀ ਦੁਕਾਨ ਤੁਹਾਨੂੰ ਖੁੱਲੀ ਨਹੀਂ ਮਿਲੂਗੀ। ਬਹੁਤ ਵਧੀਆ ਹੁੰਗਾਰਾ ਮਿਲਿਆ ਆਮ ਜਨਤਾ ਦੇ ਵੱਲੋਂ ਔਰ ਤਕਰੀਬਨ ਸਾਰੇ ਵੀਰ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਹੋਏ ਨੇ, ਵਧੀਆ ਸਾਥ ਦੇ ਰਹੇ ਨੇ।
7 ਤੋਂ 4 ਦੀ ਕੋਲ ਦਿੱਤੀ ਗਈ ਸੀ, 4 ਵਜੇ ਜਿਹੜਾ ਹੈ ਧਰਨਾ ਬੰਦ ਕਰ ਦਿੱਤਾ ਜਾਊਗਾ ਕਿਵੇਂ?
ਹਾਂਜੀ ਵੀਰ ਜੀ, ਇੱਕ ਮਿੰਟ ਐਂਬੂਲੈਂਸ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਐਂਬੂਲੈਂਸ ਨੂੰ ਲੰਘਣ ਦਿੱਤਾ ਜਾ ਰਿਹਾ, ਐਮਰਜੈਂਸੀ ਸੇਵਾਵਾਂ ਨੂੰ ਛੂਟ ਦਿੱਤੀ ਗਈ ਸੀ ਤਾਂ ਐਂਬੂਲੈਂਸ ਜਿਹੜੀ ਹੈ ਉਸ ਧਰਨੇ ਦੇ ਉੱਤੋਂ ਨੈਸ਼ਨਲ ਹਾਈਵੇ ਤੋਂ ਲੰਘਾ ਦਿੱਤੀ ਗਈ ਹੈ। ਇੱਕ ਬਾਈ ਜੀ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਇੱਕ ਫੈਕਟਰੀ ਅੱਜ ਖੁੱਲੀ ਸੀ, ਤੁਸੀਂ ਉਸ ਨੂੰ ਬੰਦ ਕਰਵਾਉਣ ਗਏ ਸੀ, ਉਹ ਕੀ ਮਾਮਲਾ ਸੀ?
ਹਾਂਜੀ ਵੀਰ ਜੀ, ਉਹ ਅਸੀਂ ਨਾ ਆਪਣੇ ਨਾਲ ਹੀ ਮਗਰ ਫੈਕਟਰੀ ਹੈਗੀ ਮੌਂਟੀ ਕਾਰਲੋ ਹੈਗੀ, ਇਹਨੂੰ ਬੰਦ ਕਰਵਾਉਣ ਗਏ ਸੀ। ਸਾਡੇ ਕੋਲ ਰਿਪੋਰਟ ਆਈ ਸੀ ਵੀ ਇੱਥੇ ਨਾ ਤਕਰੀਬਨ 60-70 ਪ੍ਰਵਾਸੀ ਮਜ਼ਦੂਰ ਅੰਦਰ ਕੰਮ ਕਰ ਰਹੇ ਨੇ ਔਰ ਆਪਣੇ ਪੰਜਾਬੀ ਮੁੰਡੇ ਅੰਦਰ ਨਹੀਂ ਗਏ। ਤਾਂ ਉਹ ਕੁਝ ਭਰਾਵਾਂ ਤੇ ਸਾਨੂੰ ਮੈਸੇਜ ਆਇਆ ਵੀ ਤੁਸੀਂ ਇਹ ਫੈਕਟਰੀ ਕਿਉਂ ਨਹੀਂ ਬੰਦ ਕਰਵਾਈ, ਜਦੋਂ ਕਿ ਅਸੀਂ ਪਹਿਲਾਂ ਇਹਨਾਂ ਨੂੰ ਮੈਸੇਜ ਲਾਇਆ ਸੀ, ਇਹਨਾਂ ਨੇ ਸਾਨੂੰ ਹਾਂ ਦਾ ਹੰਗਾਰਾ ਵੀ ਦਿੱਤਾ ਸੀ ਵੀ ਅਸੀਂ ਫੈਕਟਰੀ ਨਹੀਂ ਚਲਾਵਾਂਗੇ। ਅਸੀਂ ਜਦੋਂ ਬੰਦ ਕਰਵਾਉਣ ਵਾਸਤੇ ਗਏ ਤਾਂ ਉੱਥੇ ਜਿਹੜੇ ਆਪਣਾ ਇਹਨਾਂ ਦੇ ਆਪਣਾ ਮੌਕੇ ਤੇ ਆਪਣਾ ਗੇਟਮੈਨ ਸੀਗੇ, ਉਹਨਾਂ ਨੇ ਅੱਧਾ ਘੰਟੇ ਦੇ ਕਰੀਬ ਆਪਣੀ ਫੈਕਟਰੀ ਦਾ ਗੇਟ ਹੀ ਨਹੀਂ ਖੋਲ੍ਹਿਆ। ਤਾਂ ਫਿਰ ਸਾਨੂੰ ਉੱਥੇ ਮਜਬੂਰਨ ਵਾਸਤੇ ਬੋਲਣਾ ਵੀ ਪਿਆ, ਭਾਈ ਜੇ ਤੁਸੀਂ ਸਾਡਾ ਹੀ ਸਾਥ ਨਹੀਂ ਦੇਣਾ, ਆਪਣੇ ਪੰਜਾਬੀ ਭਰਾਵਾਂ ਦਾ ਹੀ ਸਾਥ ਦੇਣਾ, ਪ੍ਰਵਾਸੀ ਬੰਦੇ ਅੰਦਰ ਕੰਮ ਕਰ ਰਹੇ ਨੇ, ਪੰਜਾਬੀ ਸਾਡੇ ਬਾਹਰ ਖੜੇ ਨੇ, ਉਹ ਕੰਮ ਤੇ ਨਹੀਂ ਹੈਗੇ, ਤਾਂ ਵੀ ਅਸੀਂ ਫਿਰ ਇਹ ਆਪਣਾ ਜਿਹੜੇ ਇਹੋ ਜਿਹੇ ਅਦਾਰੇ ਨੇ ਉਹਨਾਂ ਤੇ ਅਸੀਂ ਉਲਟ ਚੱਲਾਂਗੇ। ਉਹ ਜਿਹੜੀ ਮੇਰੀ ਵੀਡੀਓ ਸੀ, ਇਸ ਕਰਕੇ ਮੈਂ ਉਹ ਜ਼ਰੂਰ ਬੋਲਿਆ ਵੀ ਇਸ ਤਰ੍ਹਾਂ ਜਿਹੜਾ ਪ੍ਰੋਗਰਾਮ ਨੇ ਤੁਸੀਂ ਜਦੋਂ ਅਸੀਂ ਸਾਂਝੀ ਕਾਲ ਦਿੱਤੀ ਹੈ, Punjab ਦੇ ਹਰ ਵਰਗ ਨੇ ਸਾਨੂੰ ਸਾਥ ਦਿੱਤਾ ਵੀ ਇੱਕ ਜਿੱਥੇ ਸਾਡਾ ਧਰਨਾ ਲੱਗਿਆ ਉਸਦੇ ਸਾਹਮਣੇ ਬਿਲਕੁਲ ਫੈਕਟਰੀ ਚੱਲਦੀ ਹੋਏ ਤਾਂ ਸਾਡੇ ਵਾਸਤੇ ਵੀ ਨਮੋਸ਼ੀ ਦੀ ਗੱਲ ਹੈ। ਅਸੀਂ ਇਹਨਾਂ ਨੂੰ ਹੱਥ ਵੀ ਜੋੜੇ ਸੀ। ਉਸ ਤੋਂ ਬਾਅਦ ਚਲੋ ਉਹਨਾਂ ਦੇ ਫਿਰ ਆਪਣਾ ਨੁਮਾਇੰਦੇ ਆਏ, ਉਹਨਾਂ ਨੇ ਆ ਕੇ ਸਾਡੇ ਕੋਲ ਆਪਣਾ ਸੌਰੀ ਫੀਲ ਕੀਤਾ ਵੀ ਅਸੀਂ ਗਲਤੀ ਮੰਨਦੇ ਹਾਂ ਜੇ ਇਸ ਤਰ੍ਹਾਂ ਦਾ ਕੁਝ ਹੋਇਆ ਤਾਂ। ਇੱਕ ਮੈਂ ਹੋਰ ਤੁਹਾਡੇ ਨੌਲੇਜ ਲਿਆਉਣਾ ਚਾਹੁੰਦਾ ਪਰ ਖਾਸ ਕਰਕੇ ਜਿਸ ਏਰੀਆ ਦੇ ਵਿੱਚ ਆਪਾਂ ਖੜੇ ਆ, ਆਪਣੇ ਮਗਰ ਨੀਲੋਂ ਨਹਿਰ ਹੈ ਔਰ ਇਸ ਨਹਿਰ ਦੇ ਕਾਰਨ ਤਕਰੀਬਨ 15 ਕਿਲੋਮੀਟਰ ਦੇ ਕਰੀਬ ਅਸੀਂ ਲੁਧਿਆਣੇ ਵੱਲ ਨੂੰ, ਖੰਨੇ ਵੱਲ ਨੂੰ ਕਹੀਏ ਤਾਂ ਸਾਡਾ ਪਾਣੀ ਦਾ ਲੈਵਲ ਬਹੁਤ ਉੱਚਾ ਔਰ ਸਾਫ਼ ਹੈ, ਪੀਣ ਯੋਗ ਪਾਣੀ ਹੈ।
ਜੀ।
ਪਰ ਉਹ ਇਹ ਨਹਿਰ ਬੰਦ ਹੋਣ ਜਾ ਰਹੀ। ਜਿਹੜੇ ਮੇਰੇ ਵੀਰ ਮੇਰੀ ਗੱਲ ਸੁਣਦੇ ਨੇ, ਇਹ ਨਹਿਰ ਬੰਦ ਹੋਣ ਜਾ ਰਹੀ ਹੈ। ਇਹ ਨਹਿਰ ਬੰਦ ਕਰਕੇ ਇਹਨਾਂ ਨੇ ਪੱਕੀ ਕਰਨੀ ਦੋਰਾਹੇ ਤੋਂ। ਤੁਸੀਂ ਆਪਣਾ ਪੱਤਰਕਾਰ ਵੀਰੋਂ ਦੋਰਾਹੇ ਵਾਲੀ ਸਾਈਡ ਦੇਖੋ ਜਾ ਕੇ, ਇਹਨਾਂ ਨੇ ਕੰਮ ਸ਼ੁਰੂ ਕਰਤਾ, ਨਹਿਰ ਬਣਾਉਣੀ ਸ਼ੁਰੂ ਕਰਤੀ, ਨਹਿਰ ਪੱਕੀ ਹੋਣ ਜਾ ਰਹੀ ਹੈ। ਜੇ ਇਹ ਨਹਿਰ ਪੱਕੀ ਹੋ ਜਾਂਦੀ ਹੈ, ਜਿਹੜਾ ਪਾਣੀ ਸਾਡਾ ਸਾਫ਼ ਪਾਣੀ ਸਾਨੂੰ ਪੀਣ ਨੂੰ ਮਿਲਦਾ, ਜਿੱਦਣ ਇਹ ਨਹਿਰ ਬੰਦ ਹੋ ਜਾਂਦੀ ਹੈ ਤਾਂ ਸਾਡੇ ਬੋਰ ਵੀ ਜਿਹੜੇ 200 ਫੁੱਟ 100 ਫੁੱਟ ਤੇ ਚੱਲਦੇ ਨੇ, ਜਿਹੜੇ ਘਰਾਂ ਵਾਲੇ ਪਾਣੀ ਦੇ ਪੀਣ ਯੋਗ ਹੈਗੇ ਨੇ, ਉਹ 300 350 ਫੁੱਟ ਤੇ ਜਾਣਗੇ। ਜਿਹੜਾ ਗਰੀਬ ਪਰਿਵਾਰ 10,000 ਦੀ ਨੌਕਰੀ ਤੇ ਕੰਮ ਕਰ ਰਿਹਾ, ਉਹ ਆਪਣੇ ਪਰਿਵਾਰ ਨੂੰ ਸਹੀ ਪਾਣੀ ਪਿਆਣ ਯੋਗ, ਅਸੀਂ ਪਾਣੀ ਪਿਆਣ ਯੋਗ ਵੀ ਨਹੀਂ ਰਹੂਗਾ। ਅਸੀਂ ਖਾਣ ਦੀ ਗੱਲ ਕਰਨੇ ਆ, ਪਰ ਉਹ ਸਾਡਾ ਪੀਣ ਦੇ ਸੋਰਸ ਵੀ ਖੋਹ ਰਹੇ ਨੇ, ਸਾਡੇ ਕੋਲ ਸਾਫ਼ ਪਾਣੀ ਵੀ ਖੋਹੇ ਜਾ ਰਹੇ ਨੇ। ਸਰਕਾਰਾਂ ਸਾਰੀਆਂ ਇੱਕ ਨੇ, ਚਾਹੇ Punjab ਸਰਕਾਰ ਆ ਚਾਹੇ ਭਾਰਤ ਸਰਕਾਰ ਆ, ਇਹ ਰਲੀਆਂ ਹੋਈਆਂ ਨੇ ਔਰ ਇਹ ਹਰੇਕ ਵਰਗ ਨੂੰ ਕਿਸੇ ਨਾ ਕਿਸੇ ਤਰੀਕੇ ਮਾਰਨਾ ਚਾਹੁੰਦੀਆਂ ਨੇ। ਕੱਲ ਨੂੰ ਇਹ ਨਹਿਰ ਬਣਦੀ ਹੈ, ਪੱਕੀ ਨਹਿਰ ਹੁੰਦੀ ਹੈ, ਸਾਡਾ ਪਾਣੀ ਖਰਾਬ ਹੁੰਦਾ, ਕਿਉਂਕਿ ਸਾਨੂੰ ਪਤਾ ਵੀ ਇੰਡਸਟਰੀ ਏਰੀਆ ਆਲੇ ਦੁਆਲੇ ਔਰ ਬਹੁਤ ਪਾਣੀ ਗੰਦਾ ਹੋ ਰਿਹਾ ਬਹੁਤ। ਸਾਨੂੰ ਸਾਰਾ ਪਤਾ, ਜਿਹੜੀਆਂ ਡਾਈਆਂ ਲੱਗੀਆਂ ਹੋਈਆਂ ਨੇ, ਡਾਈਂਗਾਂ ਲੱਗੀਆਂ ਨੇ, ਪਾਣੀ ਧਰਤੀ ਦੇ ਵਿੱਚ ਜਾ ਰਿਹਾ ਔਰ ਗੰਦਾ ਪਾਣੀ ਹੋਣ ਨਾਲ ਜਿੰਨੀਆਂ ਸਾਨੂੰ ਬਿਮਾਰੀਆਂ ਲੱਗਣੀਆਂ ਨੇ, ਉਹ ਆਉਣ ਵਾਲੇ ਦਿਨਾਂ ਵਿੱਚ ਸਮਾਂ ਬਹੁਤ ਭਿਆਨਕ ਆਊਗਾ। ਅਸੀਂ ਤਾਂ ਇਸ ਇਲਾਕੇ ਦੇ ਵੀਰਾਂ ਨੂੰ ਕਹਾਂ, ਕੱਲੇ ਕੱਲੇ ਘਰ ਦੇ ਬੱਚੇ ਬੱਚੇ ਨੂੰ ਝੋਕਦੇ ਨਹਿਰ ਅਸੀਂ ਪੱਕੀ ਨਾ ਆਉਣ ਦਈਏ, ਵੀ ਜੇ ਨਹਿਰ ਪੱਕੀ ਹੋ ਜਾਂਦੀ ਹੈ ਤਾਂ ਅਸੀਂ ਆਪਣੇ ਪੀਣ ਵਾਲੇ ਪਾਣੀ ਨੂੰ ਵੀ ਤਰਸ ਜਾਵਾਂਗੇ।
ਉਹਦੇ ਲਈ ਵੀ ਕੋਈ ਪ੍ਰੋਟੈਸਟ ਕੀਤਾ ਜਾਊਗਾ ਤੁਹਾਡੇ ਵੱਲੋਂ?
ਹਾਂਜੀ, ਅਸੀਂ ਜੀ ਖੁੱਲੀ ਮੀਟਿੰਗ ਰੱਖੀ ਅੱਜ।
ਪ੍ਰੋਟੈਸਟ ਕੀਤਾ ਜਾਊਗਾ ਕੋਈ ਉਹਦੇ ਲਈ ਵੀ?
ਇਹ ਤੇ ਜਿਹੜਾ ਅੱਜ Punjab ਬੰਦ ਸੀ, ਅਸੀਂ ਜਿਹੜੀ ਨੀਲੋ ਤੇ ਇੱਥੇ ਇੱਕ ਲੁਧਿਆਣੇ ਜ਼ਿਲ੍ਹੇ ਦਾ ਮੇਨ ਇਕੱਠ ਇੱਥੇ ਰੱਖਣ ਦਾ ਕਾਰਨ ਹੀ ਅਸੀਂ, ਨਹੀਂ ਤਾਂ ਅਸੀਂ ਅੱਜ ਦੋਰਾਹੇ ਵੀ ਇਕੱਠ ਰੱਖਦੇ, ਅਲੱਗ-ਅਲੱਗ ਜਗ੍ਹਾ ਇਕੱਠ ਹੋਣੇ ਸੀਗੇ। ਇਹ ਇੱਕ ਖੁੱਲੀ ਮੀਟਿੰਗ ਰੱਖੀ ਸੀ ਲੋਕਾਂ ਦੇ ਵਿੱਚ, ਲੋਕਾਂ ਦਾ ਹੰਗਾਰਾ ਕੀ ਹੁੰਦਾ ਵੀ ਆਪਾਂ ਨੂੰ ਇਹ ਨਹਿਰ ਬੰਦ ਕਰਾਉਣੀ ਚਾਹੀਦੀ ਹੈ। ਇਹ ਲਾਸਟ ਤੇ ਅਸੀਂ ਇੱਥੇ ਫੈਸਲਾ ਲਵਾਂਗੇ, ਜੋ ਵੀ ਜਿਸ ਤਰ੍ਹਾਂ ਦਾ ਵੀ ਜਨਤਾ ਦਾ ਹੰਗਾਰਾ ਹੋਊਗਾ ਉਸ ਨੂੰ ਪ੍ਰਵਾਨ ਕੀਤਾ ਜਾਊਗਾ।
ਜਿਹੜੀ ਫੈਕਟਰੀ ਦੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਫੈਕਟਰੀ ਅਸੀਂ ਓਪਨ ਸੀਗੀ, ਬੰਦ ਕਰਵਾਉਣ ਗਏ ਸੀ, ਉਹ ਕਿਹੜੀ ਚੀਜ਼ ਦੀ ਫੈਕਟਰੀ ਹੈਗੀ ਸੀ? ਕਿਸੇ ਚੀਜ਼ ਦੀ?
ਇਹ ਸਰ ਸ਼ਾਇਦ ਕੰਬਲ ਇੱਥੇ ਪੈਕਿੰਗ ਹੁੰਦੇ ਆ, ਉਹਦੀ ਫੈਕਟਰੀ ਹੈ। ਔਰ ਜਦੋਂ ਅਸੀਂ ਬੰਦ ਕਰਵਾਉਣ ਗਏ, ਉਹਨਾਂ ਨੇ ਚਲੋ ਅੱਧਾ ਘੰਟਾ ਸਾਡੇ ਨਾਲ ਗੱਲਬਾਤ ਹੀ ਨਹੀਂ ਕੀਤੀ, ਗੇਟਮੈਨ ਨੇ ਦਰਵਾਜ਼ੇ ਨਹੀਂ ਖੋਲ੍ਹਿਆ। ਉਹ ਥੋੜਾ ਜਿਹਾ ਤਲਖੀ ਵਾਲਾ ਮਾਹੌਲ ਬਣਨ ਕਰਕੇ ਸਾਰੀਆਂ ਗੱਲਾਂ ਕਰਨੀਆਂ ਪਈਆਂ। ਇਸ ਕਰਕੇ ਇਹਨੂੰ ਅਸੀਂ ਆਪਣਾ ਮੈਨੂੰ ਬਿਆਨ ਵੀ ਦੇਣਾ ਪਿਆ ਵੀ ਫਿਰ ਅਸੀਂ ਮੌਂਟੀ ਕਾਰਲੋ ਦਾ ਪ੍ਰੋਡਕਟ ਨਹੀਂ ਖਰੀਦਾਂਗੇ। ਵੀ ਕਿਸਾਨ ਭਰਾਵਾਂ ਨੂੰ ਕਿਹਾ ਵੀ ਜਦੋਂ ਸਾਡਾ ਸਾਥ ਨਹੀਂ ਦੇਣਗੇ ਫਿਰ ਅਸੀਂ ਇਹਨਾਂ ਦਾ ਸਾਥ ਕਿਉਂ ਦਈਏ? ਇੱਕ ਰੀੜ੍ਹ ਦੀ ਹੱਡੀ ਹੁੰਦਾ ਆਪਣਾ ਕਿਸਾਨ ਜਾਂ ਮਜ਼ਦੂਰ ਵਰਗ, ਜਿਹਨੇ ਚੀਜ਼ਾਂ ਖਰੀਦਣੀਆਂ ਨੇ, ਕਿਸਾਨ ਤੋਂ ਕੰਮ ਚੱਲੂਗਾ ਤਾਂ ਵਪਾਰ ਚੱਲੂਗਾ ਬਾਜ਼ਾਰ ਦੇ ਵਿੱਚ। ਜੇ ਸਾਡਾ ਜਿਹੜਾ ਵਪਾਰੀ ਭਰਾ ਜੇ ਸਾਡੇ ਸਾਥ ਨਹੀਂ ਦੇਣਗੇ, ਬਹੁਤ ਮੈਂ ਹਰੇਕ ਨੂੰ ਮਾੜਾ ਨਹੀਂ ਕਹੂੰਗਾ, ਬਹੁਤ ਵੀਰ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਣੀਆਂ ਫੈਕਟਰੀਆਂ ਬਿਲਕੁਲ ਮੁਕੰਮਲ ਤੌਰ ਤੇ ਬੰਦ ਕੀਤੀਆਂ, ਦੁਕਾਨਦਾਰ ਵੀਰਾਂ ਨੇ ਸਾਰੀਆਂ ਦੁਕਾਨਾਂ ਬੰਦ ਕੀਤੀਆਂ। ਤਾਂ ਜੇ ਇਹ ਤਾਂ ਬਿਲਕੁਲ ਧਰਨਾ ਇਹਨਾਂ ਦੇ ਸਾਹਮਣੇ ਚੱਲ ਰਿਹਾ ਸੀਗਾ ਮੇਨ ਰੋਡ ਦੇ ਉੱਪਰ, ਇਹਨਾਂ ਨੂੰ ਚਾਹੀਦਾ ਸੀਗਾ ਵੀ ਇਹਨਾਂ ਦੀ ਗਲਤੀ ਸੀ ਬਹੁਤ ਵੱਡੀ। ਉਸ ਤੋਂ ਬਾਅਦ ਚਲੋ ਇਹਨਾਂ ਨੇ ਆਪਣਾ ਸੌਰੀ ਫੀਲ ਵੀ ਕੀਤਾ।
ਫਿਰ ਬੰਦ ਕਰ ਦਿੱਤੀ ਫੈਕਟਰੀ ਬਾਅਦ ਦੇ ਵਿੱਚ?
ਹਾਂਜੀ, ਫੈਕਟਰੀ ਇਹਨਾਂ ਨੇ ਬੰਦ ਕਰ ਦਿੱਤੀ ਹੈ, ਇਹਨਾਂ ਨੇ ਆਪਣੇ ਵਰਕਰ ਬਾਹਰ ਕੱਢਤੇ ਆ। ਔਰ ਸਭ ਤੋਂ ਵੱਡਾ ਸਾਨੂੰ ਦੁੱਖ ਇਹ ਲੱਗਿਆ ਵੀ ਤੁਸੀਂ ਪੰਜਾਬੀ ਭਰਾ ਜਿਹੜੇ ਸਾਡੇ ਨੇ ਉਹ ਤਾਂ ਅੰਦਰ ਹੈ ਨਹੀਂ, ਤੁਸੀਂ ਪ੍ਰਵਾਸੀਆਂ ਨੂੰ ਕੰਮ ਦੇ ਰਹੇ ਹੋ, ਸਾਡੇ ਪੰਜਾਬੀਆਂ ਨੂੰ ਕੰਮ ਨਹੀਂ ਦਿੱਤਾ।
ਵੀ ਉਹ ਆਪਣੇ ਘਰਾਂ ਦੇ ਵਿੱਚ ਬੈਠੇ ਨੇ, ਜਿਹਨੇ 4-4 5-500 ਰੁਪਏ ਦਿਹਾੜੀ ਸੀ, ਉਹ ਤਾਂ ਘਰਾਂ ਦੇ ਵਿੱਚ ਬੈਠੇ ਨੇ, ਵੀ ਪ੍ਰਵਾਸੀ ਅੰਦਰ ਕੰਮ ਕਰ ਰਹੇ ਸੀ। ਅਸੀਂ ਉਹ ਹੱਥ ਜੋੜ ਕੇ ਬੇਨਤੀ ਕੀਤੀ ਸੀ, ਉਹਨਾਂ ਨੇ ਸਾਡੀ ਵੀ ਬੇਨਤੀ ਪ੍ਰਵਾਨ ਕੀਤੀ। ਉਸ ਤੋਂ ਬਾਅਦ ਆ ਕੇ ਇੱਥੇ ਮੇਰੇ ਕੋਲ ਸੌਰੀ ਫੀਲ ਕਰਨ ਆਏ ਸੀ, ਪਰ ਮੈਂ ਉਹਨਾਂ ਨੂੰ ਇਹ ਕਿਹਾ, ਭਰਾਵੋ ਜੀ ਪਹਿਲਾਂ ਹੀ ਇਹੋ ਜਿਹੀਆਂ ਗੱਲਾਂ ਨਾ ਹੋਣ ਤਾਂ ਸਾਨੂੰ ਵੀ ਕਰੜੇ ਸਟੈਂਡ ਨਾ ਲੈਣੇ ਪੈਣ। ਅਸੀਂ ਇੱਕ ਦੂਜੇ ਨਾਲ ਮਿਲ ਕੇ ਚੱਲਾਂਗੇ ਤਾਂ ਤਾਂ ਹੀ ਇਹ ਅੰਦੋਲਨ ਸਿਰੇ ਚੜ੍ਹਨਗੇ। ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਹੀ ਖਤਮ ਹੋ ਜਾਂਦਾ। ਜਿਵੇਂ ਸਾਨੂੰ ਪਤਾ ਵੀ ਕੰਬਲ ਵਗੈਰਾ ਬਣਾਉਂਦੇ ਨੇ, ਜੇ ਕਪਾਹ ਹੀ ਨਹੀਂ ਰਹੂ, ਜੇ ਕਿਸਾਨ ਬੀਜੂਗਾ ਤਾਂ ਹੀ ਇਹ ਚੀਜ਼ਾਂ ਬਣਨਗੀਆਂ। ਜਦੋਂ ਕਿਸਾਨ ਹੀ ਖਤਮ ਹੋ ਗਿਆ ਤਾਂ ਤੁਸੀਂ ਵੀ ਕੀ ਬਣਾ ਕੇ ਵੇਚ ਲਓਗੇ? ਇਹ ਸਾਰੇ ਅਡਾਨੀ ਅੰਬਾਨੀ ਨੂੰ ਆਪਣਾ ਜੋ ਕੁਝ ਵੀ ਪਹੁੰਚਾਉਣਾ ਚਾਹੁੰਦੀਆਂ ਇਹ ਸਰਕਾਰਾਂ ਔਰ ਉਸ ਥਿਊਰੀ ਤੇ ਚੱਲ ਰਹੀਆਂ ਨੇ। ਅੱਜ ਰਾਹ ਬੰਨਣੇ ਸ਼ੁਰੂ ਹੋ ਗਏ ਔਰ ਇਹ ਫੈਕਟਰੀ ਵਾਲਿਆਂ ਭਰਾਵਾਂ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ, ਛੋਟੇ ਵੱਡੇ ਵਪਾਰੀ ਜਿੰਨੇ ਵੀ ਨੇ, ਵੀ ਜੇ ਅਸੀਂ ਕੋਈ ਕਾਲ ਦਿੰਦੇ ਆ, ਤੁਸੀਂ ਦੇਖੋ ਪਿਛਲੇ 1 ਸਾਲ ਤੋਂ ਆਪਣਾ khanauri border ਤੇ Shambhu Border ਤੇ ਧਰਨਾ ਚੱਲ ਰਿਹਾ। ਅਸੀਂ ਹੁਣ ਇੱਕ Punjab ਬੰਦ ਦੀ ਕਾਲ ਦਿੱਤੀ ਔਰ ਹਰੇਕ ਵਰਗ ਨੇ ਖੁਸ਼ੀ ਖੁਸ਼ੀ, ਕੱਲ ਲਾਸਟ ਸੰਡੇ ਹੋਣ ਦੇ ਬਾਵਜੂਦ ਬਾਜ਼ਾਰ ਬੰਦ ਰਹੇ ਨੇ, ਅੱਜ ਦਾ ਦਿਨ ਵੀ ਬੰਦ ਰੱਖਿਆ। ਠੀਕ ਹੈ ਜੀ, ਛੋਟੇ ਪਰਿਵਾਰਾਂ ਨੇ ਤਾਂ ਕੋਈ ਤਕਲੀਫ ਨਹੀਂ ਮਨਾਈ, ਜੇ ਕਿਸੇ ਵੱਡੇ ਨੂੰ ਤਕਲੀਫ ਹੋਈ ਤਾਂ ਆਪਣਾ ਉਹਨਾਂ ਨੂੰ ਦਿੱਕਤ ਜ਼ਰੂਰ ਆਈ। ਪਰ ਫਿਰ ਵੀ ਮੈਂ ਬੇਨਤੀ ਕਰੂੰਗਾ, ਜੇ ਇਸ ਤਰ੍ਹਾਂ ਦਾ ਜੇ ਕੋਈ ਅੱਗੋਂ ਪ੍ਰੋਗਰਾਮ ਕੋਈ ਨਾ ਬਣੇ, ਇਸ ਤਰ੍ਹਾਂ ਦਾ ਅੱਗੇ ਕੋਈ ਪ੍ਰੋਗਰਾਮ ਨਾ ਬਣੇ ਤਾਂ ਚੰਗੀ ਗੱਲ ਹੈ ਜੀ। ਆਪਣਾ ਅਸੀਂ ਇੱਕ ਦੂਜੇ ਨਾਲ ਉਲਝਣਾ ਨਹੀਂ ਚਾਹੁੰਦੇ ਜੀ।
ਜੇ ਹੁਣ ਵੀ ਕੇਂਦਰ ਸਰਕਾਰ ਨਹੀਂ ਮੰਨਦੀ ਖੇਤੀ ਕਾਨੂੰਨ ਜਿਹਨਾਂ ਦੀ ਮੰਗ ਦੇ ਲਈ ਮੰਗਾਂ ਨੇ ਜਿਹੜੀਆਂ ਕਿਸਾਨਾਂ ਦੀਆਂ, ਉਸ ਤੋਂ ਬਾਅਦ ਅਗਲਾ ਸਟੈਪ ਕੀ ਹੋਊਗਾ, ਅਗਲੀ ਰਣਨੀਤੀ ਕੀ?
ਦੇਖੋ ਵੀਰ ਜੀ, ਇਸ ਟਾਈਮ ਅਸੀਂ ਇੱਕ ਬਹੁਤ ਵੱਡਾ ਸਟੈਪ ਚੱਕੀ ਬੈਠੇ ਹਾਂ, ਜੋ ਕਿ ਤੁਹਾਡੇ ਦੇਖਣ ਦੇ ਵਿੱਚ khanauri border ਸਰਦਾਰ Jagjit Singh ji dallewal ਦਾ ਮਰਨ ਵਰਤ ਹੈ। ਇਸ ਟਾਈਮ ਸਾਡਾ ਸਾਰਾ ਧਿਆਨ ਉੱਧਰ ਹੈ, ਜਿਸ ਸਾਡੀ ਸਰਕਾਰ ਇਸ ਟਾਈਮ ਸੁਣਨ ਤੱਕ ਨਹੀਂ ਆ ਰਹੀ। ਸ਼ਾਇਦ ਤੁਹਾਡੇ ਕੋਲ ਵੀ ਰਿਪੋਰਟ ਆ ਗਈ ਹੋਊਗੀ, ਮੇਰੇ ਕੋਲ ਵੀਡੀਓ ਆ ਚੁੱਕੀਆਂ ਨੇ। ਇਸ ਟਾਈਮ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਖਨੌਰੀ ਪਹੁੰਚ ਚੁੱਕਿਆ।
ਬਿਲਕੁਲ, ਰਾਤ ਨੂੰ ਉੱਥੇ ਅਨਾਉਂਸਮੈਂਟ ਵੀ ਕੀਤੀ ਗਈ ਸੀ ਕਿ ਜਲਦੀ ਤੋਂ ਜਲਦੀ ਉਸ ਜਗ੍ਹਾ ਦੇ ਉੱਤੇ ਪਹੁੰਚੋ, ਸਾਰੇ ਆਪਣੇ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਉੱਥੇ ਪਹੁੰਚੋ ਤਾਂ ਕਿ Jagjit Singh dallewal ਉਹਨਾਂ ਨੂੰ ਪ੍ਰਸ਼ਾਸਨ ਹਸਪਤਾਲ ਨਾ ਲੈ ਕੇ ਜਾਵੇ।
ਬਿਲਕੁਲ ਵੀਰ ਜੀ, ਇਸ ਤਰ੍ਹਾਂ ਹੀ ਹੁਣ ਪਰ ਜਿਹੜਾ ਇਹਨਾਂ ਕੰਮ ਰਾਤ ਕਰਨਾ ਸੀ ਉਹਦੀ ਵੀ ਆਏ। ਹੁਣ ਇਸ ਟਾਈਮ ਦਿਨ ਦੇ ਵਿੱਚ ਜੋ ਸਾਡੇ ਕੋਲ ਇਸ ਟਾਈਮ ਦੀ ਮੌਜੂਦਾ ਰਿਪੋਰਟ ਹੈ, 5-7 ਹਜ਼ਾਰ ਪੁਲਿਸ ਮੁਲਾਜ਼ਮ Punjab ਵਾਲੇ ਪਾਸੇ ਔਰ Haryana ਵਾਲੇ ਪਾਸੇ ਮੁਲਾਜ਼ਮ, ਜਾਣੀ ਚਾਰੇ ਪਾਸੇ khanauri border ਨੂੰ ਘੇਰਾ ਪਾਈ ਖੜੇ ਨੇ ਔਰ ਕਿਸੇ ਟਾਈਮ ਵੀ ਕੋਈ ਵੀ ਅਣਹੋਣੀ ਵਾਪਰ ਸਕਦੀ ਹੈ ਉੱਥੇ। ਅਸੀਂ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗੇ, ਭਰਾਵੋ ਭਰਾ ਮਾਰੂ ਜੰਗ ਨਾ ਉੱਥੇ ਹੋ ਜੇ। ਉੱਥੇ ਉਹ ਭਰਾ ਬੈਠੇ ਨੇ, ਤੁਹਾਡੇ ਹੀ ਭਰਾ ਬੈਠੇ ਨੇ, ਪਰ ਉਹ ਵੀ ਮਰਜੀਵੜੇ ਬੈਠੇ ਨੇ। ਉਹਨਾਂ ਨੇ ਸੌਖੇ ਤਰੀਕੇ ਸਰਦਾਰ ਜਗਜੀਤ ਸਿੰਘ ਜੀ dallewal ਨੂੰ ਹੱਥ ਨਹੀਂ ਪਾਉਣ ਦੇਣਾ। ਉਹ ਉਹਨਾਂ ਦੀਆਂ ਲਾਸ਼ਾਂ ਦੇ ਉੱਪਰ ਦੀ ਲੰਘ ਕੇ ਪ੍ਰਸ਼ਾਸਨ ਨੂੰ ਅੱਗੇ ਜਾਣਾ ਪਊਗਾ। ਅਸੀਂ ਵੀ ਇੱਥੋਂ ਧਰਨਾ ਸਮਾਪਤ ਹੁੰਦੇ ਆ ਸਾਰ ਜਿੰਨੇ ਵੀ ਇੱਥੇ ਵੀਰ ਹੈਗੇ ਸਰਦਾਰ ਜਗਜੀਤ ਸਿੰਘ ਜੀ dallewal ਜੀ ਸਪੋਰਟ ਤੇ ਖਨੌਰੀ ਪਹੁੰਚਣ ਜਾ ਰਹੇ।
ਤਾਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਮਨਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। Punjab ਬੰਦ ਦੀ ਕੋਲ ਦਿੱਤੀ ਗਈ ਸੀਗੀ ਸਿੱਧੂਪੁਰ ਯੂਨੀਅਨ ਵੱਲੋਂ ਜਾਂ ਕਹਿ ਲਈਏ ਭਾਰਤੀ ਕਿਸਾਨ ਯੂਨੀਅਨ ਗੈਰ ਰਾਜਨੀਤਿਕ ਦੇ ਵੱਲੋਂ, ਤੁਸੀਂ ਵੀ ਸਮਰਥਨ ਦਿੱਤਾ ਇਹਨਾਂ ਨੂੰ, ਇਸ ਜਗ੍ਹਾ ਦੇ ਉੱਤੇ ਧਰਨੇ ਤੇ ਪਹੁੰਚੇ ਹੋਏ ਹੋ, ਕੀ ਕਹੋ?
ਹਾਂਜੀ, ਇਹ ਇਕੱਲੇ ਸਿੱਧੂਪੁਰ ਵੱਲੋਂ ਨਹੀਂ ਸੀ, ਇਹ ਕਈ ਜਥੇਬੰਦੀਆਂ ਨੇ ਇਹ ਵੀ, ਇਹਦੇ 'ਚ ਹੋਰ ਵਪਾਰ ਮੰਡਲ, ਹੋਰ ਯੂਨੀਅਨਾਂ ਬਹੁਤ ਸ਼ਾਮਲ ਨੇ। ਉਹਦੇ ਵਿੱਚ ਅਸੀਂ ਵੀ ਇਹਦੇ ਵਿੱਚ ਇੱਥੇ ਲੱਖੋਵਾਲ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਅਸੀਂ ਇਸ ਏਰੀਏ ਦੇ ਸਾਰੇ ਜਿੰਨੇ ਵਰਕਰ ਆ, ਜਦ ਸਾਨੂੰ ਡੇਟ ਪਤਾ ਲੱਗਿਆ ਵੀ ਇੱਥੇ ਕਿ ਲਾਉਣਾ ਹੈ ਧਰਨਾ, ਪਹਿਲਾਂ ਪਤਾ ਨਹੀਂ ਸੀ, ਵੱਧ ਤੋਂ ਵੱਧ ਆਉਂਦੇ, ਪਰ ਅਸੀਂ ਜਿੰਨੇ ਕੁ ਵਰਕਰ ਹੋ ਸਕਿਆ ਨੇੜੇ ਨੇੜੇ ਦੇ ਇੱਥੇ ਅਸੀਂ ਸਮਰਥਨ ਦਿੱਤਾ।
ਇਹ ਦੇਣਾ ਵੀ ਬਣਦਾ ਆਪਣਾ ਕਿਸਾਨਾਂ ਦਾ ਹੀ ਮੁੱਦਾ। ਮੰਗਾਂ ਸਾਡੀਆਂ ਸਾਰਿਆਂ ਦੀ ਇੱਕੇ ਨੇ, ਚਾਹੇ ਕੋਈ ਗੈਰ ਰਾਜਨੀਤਿਕ ਆ ਚਾਹੇ ਰਾਜਨੀਤਿਕ ਆ, ਸੰਯੁਕਤ ਮੋਰਚੇ ਨਾਲ ਹੈਗੀਆਂ ਸਾਡੀਆਂ ਜਥੇਬੰਦੀਆਂ, ਪਰ ਜਿਹੜੇ ਮੁੱਦੇ ਨੇ ਯਾਰ ਮੰਗਾਂ ਉਹ ਸਾਰੀਆਂ ਇੱਕੇ ਨੇ। ਅਸੀਂ ਤਾਂ ਉਹ ਵੀ ਕਹਿੰਦੇ ਵੀ Dallewal ਦਾ ਸਾਨੂੰ ਸੱਦ ਕੇ ਕਰ ਦੋ, ਸਾਨੂੰ ਕੋਈ ਇਤਰਾਜ਼ ਨਹੀਂ, ਮੰਗਾਂ ਸਾਡੀਆਂ ਨੇ। ਇਹਦੇ ਵਿੱਚ ਉਹ ਸਰਕਾਰ ਪਰ ਇਹਨੂੰ ਉਹ ਵਰਤ ਰਹੀ ਆ, ਆਪਣੇ ਵਿੱਚ ਰਾਜਨੀਤੀ ਵਰਤਦੀ ਆ।
ਲੋਕਾਂ ਦਾ ਹੁੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ? Punjab ਬੰਦ ਦੀ ਕੋਲ ਸੀ, ਲੋਕ ਨਾਲ ਸਮਰਥਨ ਦੇ ਰਹੇ ਨੇ, ਨਾਲ ਜੁੜ ਰਹੇ ਨੇ?
ਲੋਕਾਂ ਦਾ ਤਕਰੀਬਨ 100% ਮਤਲਬ ਮਿਲ ਰਿਹਾ ਸੰਪਰਕ। ਅੱਜ ਤੁਹਾਨੂੰ ਪਤਾ ਲੱਗੇ ਗਿਆ, ਇੱਥੇ ਕੋਈ ਜ਼ਰੂਰੀ ਕੰਮ ਵਾਲਾ ਹੀ ਆਇਆ, ਪਰ ਲੋਕਾਂ ਨੇ ਪਹਿਲਾਂ ਹੀ 3 ਦਿਨ ਤੋਂ ਕੋਈ ਵਪਾਰ ਜਥੇਬੰਦੀਆਂ ਸੀ, ਚਾਹੇ ਕੋਈ ਟਰਾਂਸਪੋਰਟ ਸੀ, ਚਾਹੇ ਪ੍ਰਾਈਵੇਟ ਆ, ਹਰੇਕ ਨੇ ਸਮਰਥਨ ਦੇ ਕੇ ਪਹਿਲਾਂ ਹੀ ਆਪਣਾ WhatsApp ਤੇ ਪਾਇਆ, ਚਾਹੇ ਸੰਪਰਕ ਕਰਿਆ ਪ੍ਰਧਾਨਾਂ ਕੋ, ਇਹਨਾਂ ਨੂੰ ਜਾਣ ਦਾ ਵੀ ਟਾਈਮ ਨਹੀਂ ਮਿਲਿਆ। ਵੱਧ ਤੋਂ ਵੱਧ ਪਬਲਿਕ ਨੇ ਜਾਣੀ ਸਹਿਯੋਗ ਇਹ ਦਿੱਤਾ। ਸਾਡੇ ਹਿਸਾਬ ਨਾਲ ਤਾਂ 100% ਸਹਿਯੋਗ ਹੋ ਗਿਆ। ਕੋਈ ਐਂਬੂਲੈਂਸ ਵਗੈਰਾ ਜਾਂ ਕੋਈ ਵਿਆਹ ਜਾਂ ਕੋਈ ਹੋਰ ਉਹੇ ਜਾਂ ਉਹ ਟਾਈਮ ਮਤਲਬ ਲੰਘੇ ਨੇ, ਬਾਕੀ ਸਾਰੇ ਹੀ ਉਹ।
ਜਿਵੇਂ ਲੱਖੋਵਾਲ ਯੂਨੀਅਨ ਨੇ ਤਾਂ ਸਹਿਯੋਗ ਦੇਤਾ ਇਹਨਾਂ ਨੂੰ ਨਾਲ, ਇਹਨਾਂ ਤੋਂ ਇਲਾਵਾ ਰਾਜੇ ਵਾਲੀ ਯੂਨੀਅਨ ਦੀ ਗੱਲ ਕਰੀਏ ਜਾਂ ਸੰਯੁਕਤ ਕਿਸਾਨ ਮੋਰਚਾ ਬਾਕੀ ਦੀ ਗੱਲ ਕਰੀਏ, ਉਹ ਕਿਉਂ ਨਹੀਂ ਨਾਲ ਤੁਰਦੇ ਪਏ ਹੈਗੇ?
ਨਹੀਂ, ਵਰਕਰ ਤਕਰੀਬਨ ਆਉਂਦੇ ਹੀ ਨੇ, ਉੱਥੇ ਵੀ ਜਾਂਦੇ ਨੇ। ਨਾ ਕਿਸੇ ਜਥੇਬੰਦੀ ਨੇ ਕਿਸੇ ਨੂੰ ਰੋਕਿਆ ਨਹੀਂ ਹੈਗਾ, ਚਾਹੇ ਅਸੀਂ ਵੀ ਆ, ਸਾਨੂੰ ਕੋਈ ਨਹੀਂ ਰੋਕਿਆ ਸਾਡੀ ਹਾਈ ਕਮਾਂਡ ਨੇ। ਅਸੀਂ ਜਾਂਦੇ, ਸਾਡੀ ਜਥੇਬੰਦੀ ਜਦ ਇੱਥੇ ਪਹਿਲਾਂ ਇਹਨਾਂ ਦਾ ਫਰਵਰੀ ਚ ਮੋਰਚਾ ਲੱਗਿਆ ਮੋਹਾਲੀ ਤੋਂ 1.5-2 ਮਹੀਨੇ ਸਾਡੀ ਫੁੱਲ ਗੱਡੀ ਰੋਜ਼ ਭਰ ਕੇ ਰੋਟੀ ਲੰਗਰ ਪਕਾ ਕੇ 1000-2000 ਬੰਦੇ ਦਾ ਲੈ ਕੇ ਜਾਂਦੀ ਰਹੀ ਆ। ਕੋਈ ਸਾਡਾ ਮੰਗਾਂ ਸਾਡੀਆਂ ਇੱਕੇ ਨੇ, ਅਸੀਂ ਤਾਂ ਕਿਸਾਨੀ ਮੁੱਦੇ ਤੇ ਲੜਨਾ, ਕਿਸਾਨ ਹੈਗੇ ਆ, ਅਸੀਂ ਆਪਸ ਵਿੱਚ ਨਹੀਂ ਲੜਨਾ, ਅਸੀਂ ਕਿਸਾਨੀ ਮੁੱਦੇ ਤੇ ਲੜ ਰਹੇ ਹਾਂ। ਸਰਕਾਰ ਅਰ ਕੋਈ ਚਲੋ ਪੱਤਰਕਾਰ ਭਾਈਚਾਰੇ ਦਾ ਵੀ ਅਸੀਂ ਉਹ ਕਰਦੇ ਹਾਂ, ਪਰ ਇਹਦੇ ਵਿੱਚ ਵੀ ਕੁਝ ਪੱਤਰਕਾਰ ਵੀ ਉਹਨੂੰ ਹੋਰ ਰੰਗਤ ਦੇ ਕੇ ਦੱਸ ਦਿੰਦੇ ਨੇ, ਪਰ ਸਾਡੀਆਂ ਜਥੇਬੰਦੀਆਂ 'ਚ ਕੋਈ ਏਡਾ ਫਰਕ ਨਹੀਂ।
Jagjit Singh dallewal ਲੰਬੇ ਸਮੇਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਨੇ, ਹਾਲਤ ਉਹਨਾਂ ਦੀ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ।
ਹਾਂਜੀ, ਉਹ ਤਾਂ ਦੱਸੀ ਜਾ ਰਹੀ ਆ, ਪਰ ਉਹ ਹੁਣ ਇੰਨਾ ਬਜ਼ੁਰਗ ਆਦਮੀ ਆ, ਕਿੰਨੇ ਮਰੀਜ਼ ਨੇ, ਪਤਾ 36ਵਾਂ ਦਿਨ ਆ ਸ਼ਾਇਦ ਜਾਣੀ ਜਾਂ 35ਵਾਂ 36ਵਾਂ ਦਿਨ ਹੋ ਗਿਆ। ਰੋਟੀ ਦੇ ਬਿਨਾਂ ਤਾਂ ਆਪਾਂ ਨੂੰ ਇੱਕ ਡੰਗ ਨਾ ਮਿਲੇ, ਆਪਾਂ ਘਰਦਿਆਂ ਨਾਲ ਲੜਦੇ ਆ, ਮੈਂ ਲੇਟ ਹੋ ਗਿਆ, ਮੈਨੂੰ ਦਿੱਤੀ ਨਹੀਂ। ਉਹਦਾ ਦੇਖੋ, ਉਹਦੇ ਨਾਲ ਵੀ ਗੁਰੂ ਮਹਾਰਾਜ ਇਹ ਖੜਾ ਅਰਦਾਸ ਕਰਕੇ Dallewal ਸਾਹਿਬ ਬੈਠੇ ਨੇ, ਉਹ ਪਰਮਾਤਮਾ ਉਹਨਾਂ ਦੇ ਨਾਲ ਆ, ਪਬਲਿਕ ਨਾਲ ਆ, ਸਾਰੀ ਆਵਾਮ ਨਾਲ ਆ ਉਹਨਾਂ ਦਾ। ਉਹ ਸੱਚੇ ਪਾਤਸ਼ਾਹ ਮਤਲਬ ਉਹਨਾਂ ਤੇ ਕਿਰਪਾ ਕਰੂਗਾ। ਇਸ ਸੰਘਰਸ਼ ਜਿੱਤ ਵੱਲ ਨੂੰ ਜਾ ਰਿਹਾ, ਜਿੱਤ ਕੇ ਹੀ ਹਟਾਂਗੇ।
ਸੁਪਰੀਮ ਕੋਰਟ ਨੇ ਵੀ Punjab ਸਰਕਾਰ ਨੂੰ ਝਾੜ ਪਾਈ ਹੈ ਕਿ Dallewal ਸਾਹਿਬ ਨੂੰ ਹਸਪਤਾਲ ਭਰਤੀ ਕਰਾਇਆ ਜਾਵੇ। ਇਹ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਸੁਣਨ ਜਾ ਰਿਹਾ ਕਿ ਉੱਥੇ ਫੋਰਸ ਜਿਹੜੀ ਹੈ ਕਾਫੀ ਮਾਤਰਾ ਦੇ ਵਿੱਚ Punjab ਸਰਕਾਰ ਨੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉੱਥੇ ਪਹੁੰਚਣਾ ਸ਼ੁਰੂ ਹੋ ਗਿਆ ਹੈ, ਉਹਨਾਂ ਨੂੰ ਕਿਸੇ ਵੀ ਸਮੇਂ ਦੇ ਕਿਸੇ ਵੀ ਟਾਈਮ ਤੇ ਸਮੇਂ ਦੇ ਵਿੱਚ ਹਸਪਤਾਲ ਲੈ ਕੇ ਜਾਇਆ ਜਾ ਸਕਦਾ।
ਉਹ ਹਾਂ ਦੇਖੀਆਂ ਨੇ ਵੀਡੀਓ, ਹੁਣ ਲੱਡਾ ਕੋਠੀ ਬਹੁਤ ਪੁਲਿਸ ਨਾਲ ਭਰੀ ਹੀ ਆ, ਵਿੱਚੋਂ ਮੁਲਾਜ਼ਮ ਵੀ ਆਪਣੇ ਨਾਲ ਨੇ, ਨਹੀਂ ਹੈਗਾ ਉਹ ਵੀ ਆਪਣੇ ਹੀ ਨੇ, ਜਿਵੇਂ ਅੱਗੇ ਦਿੱਲੀ ਦੇ ਅੰਦੋਲਨ ਦੇ ਵਿੱਚ ਇਹ ਇੱਕ ਸਰਕਾਰ ਡਰਾਬੇ ਦੇ ਰਹੀ ਆ, ਹੁਣ ਪਤਾ ਲੱਗਿਆ 10-15 ਐਂਬੂਲੈਂਸਾਂ ਵੀ ਲੱਗ ਗਈਆਂ ਨੇ, ਪਰ ਇੰਨਾ ਸੁਖਾਲਾ ਨਹੀਂ ਹੈਗਾ Dallewal ਸਾਹਿਬ ਨੂੰ ਚੱਕਣਾ। ਇਹ ਮਤਲਬ ਜਿਹੜੀਆਂ ਸੁਪਰੀਮ ਕੋਰਟ ਦੇ ਆਰਡਰ ਅੱਜ ਸਰਕਾਰ ਮੰਨ ਰਹੀ ਆ, Dallewal ਸਾਹਿਬ ਖਾਤਰ, ਕਿਸਾਨਾਂ ਦੀ ਮੰਗ ਖਾਤਰ ਮੰਨ ਰਹੀ ਆ। ਜਿਹੜੀਆਂ ਹੋਰ ਇੰਨੇ ਆਰਡਰ ਸੁਪਰੀਮ ਕੋਰਟ ਦੇ ਹੋਏ ਨੇ, ਉਹ ਤਾਂ ਅੱਜ ਤਾਈਂ ਸਰਕਾਰਾਂ ਨੇ ਮੰਨੇ ਨਹੀਂ ਹੈਗੇ, ਉਹ ਵੀ ਅਸੀਂ ਉਹਦੀ ਆਰਡਰ ਤੌਹੀਨ ਨਹੀਂ ਕਰਦੇ। ਇਹਦੇ ਆਰਡਰ ਖਾਤਰ Dallewal ਸਾਹਿਬ ਨੂੰ ਦਵਾਈ ਦੇਣ ਦੀ ਤੌਹੀਨ ਆ। ਔਰ ਉਹ ਅਰਦਾਸ ਕਰਕੇ ਬੈਠੇ ਨੇ, ਉਹ ਖੁਦ ਆਪ ਬਿਆਨ ਦਿੰਦੇ ਨੇ ਮੈਂ ਦਵਾਈ ਨਹੀਂ ਲੈਣੀ। ਉਹ ਆਪਣੀ ਅਰਦਾਸ ਕਰਕੇ ਬੈਠੇ ਨੇ, ਪ੍ਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਹੀ ਰੱਖੂ।
ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤਿੰਦਰਦੀਪ ਕੌਰ ਦੀਪੀ ਮਗਟ।
ਧਰਨੇ ਦੇ ਉੱਤੇ ਪਹੁੰਚੇ ਹੋਏ ਹੋ, Punjab ਬੰਦ ਦੀ ਕੋਲ ਦਿੱਤੀ ਗਈ ਸੀ, ਅੱਜ ਤੁਸੀਂ ਵੀ ਸਮਰਥਨ ਕਰਨ ਲਈ ਪਹੁੰਚੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ
ਹੰਗਾਰਾ ਬਹੁਤ ਵਧੀਆ ਮਿਲਿਆ ਕਿਉਂਕਿ ਅੱਜ ਸਾਰੀਆਂ ਜਥੇਬੰਦੀਆਂ ਇੱਕ ਝੰਡੇ ਦੇ ਹੇਠਾਂ ਇਕੱਠੀਆਂ ਹੋ ਗਈਆਂ ਨੇ। ਬਹੁਤ ਵਧੀਆ ਲੱਗਿਆ। ਹਰ ਇੱਕ ਵਰਗ ਦਾ ਲੋਕ ਇੱਥੇ ਪਹੁੰਚੇ ਹੋਏ ਨੇ, ਸਮਾਜ ਸੇਵੀ ਹੋ ਗਏ, ਕਿਸਾਨ, ਆਪਣੀ ਟੀਚਰ ਯੂਨੀਅਨ ਹੋ ਗਈ, ਹੋਰ ਜਿੰਨੀਆਂ ਵੀ ਯੂਨੀਅਨ ਨੇ ਤਕਰੀਬਨ ਆਲਮੋਸਟ ਸਾਰੀਆਂ ਇੱਥੇ ਇਕੱਠੀਆਂ ਨੇ।
ਨੂੰ? ਐਮਰਜੈਂਸੀ ਸੇਵਾਵਾਂ ਨੂੰ ਛੂਟ ਦਿੱਤੀ ਗਈ ਹੈ, ਸਿਰਫ ਉਹ ਲੰਘਣ ਦਿੱਤੀਆਂ ਜਾ ਰਹੀਆਂ। ਲੋਕ ਸਮਝ ਰਹੇ ਨੇ ਕਿ Punjab ਬੰਦ ਕੀਤਾ ਗਿਆ, ਕਿਸ ਵਜ੍ਹਾ ਕਰਕੇ ਕੀਤਾ ਗਿਆ, ਲੋਕਾਂ ਨੂੰ ਪਤਾ ਹੈ?
ਹਾਂਜੀ, ਲੋਕਾਂ ਨੂੰ ਪਤਾ ਆ ਕਿਉਂਕਿ ਵਿੱਚ ਕੁਛ ਜਿਹੜੇ ਸ਼ਰਾਰਤੀ ਅਨਸਰ ਸੀ, ਜਿਹੜੇ ਮੋਦੀ ਦੇ ਚਮਚੇ ਸੀ, ਉਹਨਾਂ ਨੇ ਬੜਾ ਰੌਲਾ ਪਾਇਆ ਫੇਸਬੁੱਕ ਦੇ ਉੱਤੇ ਜੀ ਲੜਾਈ ਤਾਂ ਤੁਹਾਡੀ ਸੈਂਟਰ ਦੇ ਨਾਲ ਆ, ਤੁਸੀਂ Punjab ਨੂੰ ਪਰੇਸ਼ਾਨ ਕਰਦੇ ਹੋ। ਕਿਉਂਕਿ ਅਸੀਂ ਲੋਕਾਂ ਨੂੰ ਇਹੀ, ਮੇਰੇ ਵੀਰਾਂ ਨੂੰ, ਉਹਨਾਂ ਨੂੰ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਸਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ। ਮੈਂ ਉਹਨਾਂ ਨੂੰ ਇਹੀ ਉਹਨਾਂ ਦੇ ਕੰਨਾਂ ਦੇ ਵਿੱਚ ਜਿਹੜੇ ਅਸੀਂ ਆਵਾਜ਼ਾਂ ਉੱਚੀ ਕਰਕੇ ਸਪੀਕਰ ਦੀ ਤਰ੍ਹਾਂ ਵਜਾਉਣਾ ਚਾਹੁੰਦੇ ਆ ਵੀ ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਦੇ ਹੈਗੇ, ਅਸੀਂ ਲੋਕਾਂ ਨੂੰ ਪਰੇਸ਼ਾਨੀ ਤੋਂ ਬਚਾ ਰਹੇ।
Dallewal ਸਾਹਿਬ 35 ਤੋਂ 36 ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਦੇ ਉੱਤੇ ਬੈਠੇ ਨੇ, ਉਹਨਾਂ ਦੀ ਹਾਲਤ ਵੀ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ।
ਹਾਂਜੀ, ਕਿਉਂਕਿ ਉਹਨਾਂ ਨੂੰ 35-36 ਦਿਨ ਹੋ ਗਏ ਨੇ। ਅੱਜ ਹੁਣ ਵੀ ਕਿਸੇ ਮੈਸੇਜ ਮਿਲਿਆ ਆ ਵੀ ਉਹਨਾਂ ਨੂੰ ਅੱਜ ਦੋਨਾਂ ਪਾਸੇ ਦੀਆਂ ਪੁਲਿਸ ਚੱਕਣ ਚਲੇ ਗਈ ਆ, ਵੀ ਹੁਣ ਅਦਾਲਤ ਵੱਲੋਂ ਵੀ ਇਹੀ ਆ ਵੀ ਇਹਨਾਂ ਦਾ ਧਰਨਾ ਚੱਕਿਆ ਜਾਵੇ, ਪਰ ਅਸੀਂ ਧਰਨਾ ਚੱਕਣ ਨਹੀਂ ਦੇਵਾਂਗੇ। Dallewal ਸਾਹਿਬ ਸਾਰਿਆਂ ਦੇ ਵਿੱਚ ਨੇ, ਹਰ ਕੋਈ ਇੱਥੇ ਜਿੰਨੇ ਵੀ ਖੜੇ ਨੇ ਸਾਰੇ Jagjit Singh dallewal ਨੇ, ਉਹ ਸਾਰੇ ਜਾ ਕੇ ਉੱਥੇ ਬਰਾਬਰ ਖੜਨਗੇ।
khanauri border ਤੇ ਜੇ ਜਾਣ ਦੀ ਲੋੜ ਪੈਂਦੀ ਹੈ ਉਹਨਾਂ ਦੇ ਕੋਲ, ਉੱਥੇ ਉਹਨਾਂ ਦਾ ਸਾਥ ਦੇਣ ਦੇ ਲਈ ਤੁਸੀਂ ਪਹੁੰਚੋ?
ਹਾਂਜੀ, ਪਹਿਲਾਂ ਵੀ ਮੈਂ ਉੱਥੇ ਜਾ ਕੇ ਧਰਨਾ ਲਾਇਆ ਆ ਤੇ ਉੱਥੇ ਬੈਠਿਆਂ ਸੀ, ਮੈਡੀਕਲ ਸੇਵਾਵਾਂ ਦਿੱਤੀਆਂ, ਹੋਰ ਵੀ ਅਸੀਂ ਜਿੰਨਾ ਸਾਡੇ ਕੋਲੋਂ ਬਣ ਸਕਿਆ, ਕੱਪੜੇ ਦੀ ਲੋੜ ਸੀ ਜਾਂ ਜੁੱਤੀਆਂ ਦੀ ਜਾਂ ਕਿਸੇ ਵੀ ਚੀਜ਼ ਦੀ ਲੋੜ ਸੀ, ਅਸੀਂ ਜਾ ਕੇ ਉੱਥੇ ਸਮਰਥਨ ਕੀਤਾ ਤੇ ਹੁਣ ਵੀ ਜਾ ਕੇ ਦੇਵਾਂਗੇ।
ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਹਜੇ ਵੀ ਘਰਾਂ ਦੇ ਵਿੱਚ ਬੈਠੇ ਨੇ, ਖਾਸ ਕਰਕੇ ਲੇਡੀਜ਼ ਹੋਣ ਚਾਹੇ ਉਹ, ਉਹਨਾਂ ਨੂੰ ਕੀ ਕਹਿਣਾ?
ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗੀ ਵੀ ਅੱਜ ਜੇ ਅਸੀਂ ਨਾ ਇਕੱਠੇ ਹੋਏ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਜਿਵੇਂ ਹੁਣ ਬਾਤਾਂ ਦੇ ਵਿੱਚ ਅਸੀਂ ਸੁਣਾਉਂਦੇ ਹਾਂ, ਕਹਾਣੀਆਂ ਸੁਣਾਉਂਦੇ ਹਾਂ, ਅਸੀਂ ਕਹਾਣੀਆਂ ਸੁਣਾਉਣ ਜੋਗੇ ਰਹਿ ਜਾਂਗੇ। ਸਾਡੇ ਬੱਚੇ ਸਾਡੇ ਸਿਰਾਂ ਦੇ ਵਿੱਚ ਜੁੱਤੀਆਂ ਮਾਰਨਗੇ ਵੀ ਤੁਸੀਂ ਤਾਂ ਸਿਆਣੇ ਬਿਆਣੇ ਸੀ, ਤੁਸੀਂ ਤਾਂ ਬਚਾ ਲੈਂਦੇ, ਜੇ ਤੁਸੀਂ ਕਿਸਾਨੀ ਤੇ ਜਵਾਨੀ ਨਹੀਂ ਬਚਾ ਸਕੇ ਤਾਂ ਸਾਡਾ ਆਹ ਹਾਲ।
ਤਾਂ ਬਿਲਕੁਲ ਜੀ, ਅਸੀਂ ਪਹੁੰਚੇ ਸੀਗੇ Ludhiana ਚੰਡੀਗੜ੍ਹ ਜਿਹੜਾ ਨੈਸ਼ਨਲ ਹਾਈਵੇ ਹੈ, ਜਿੱਥੇ Punjab ਭਰ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ Punjab ਬੰਦ ਦੀ ਕੋਲ ਦਿੱਤੀ ਗਈ ਸੀ। ਤਾਂ ਸਿੱਧੂਪੁਰ ਯੂਨੀਅਨ ਦੇ ਨਾਲ ਗੱਲਬਾਤ ਕੀਤੀ ਤਾਂ ਉੱਥੇ ਹੀ ਲੱਖੋਵਾਲ ਯੂਨੀਅਨ ਨੇ ਵੀ ਜਿਹੜਾ ਸਾਥ ਹੈ ਇਸ ਧਰਨੇ ਨੂੰ ਦਿੱਤਾ ਹੋਇਆ। ਨੀਲੋਂ ਪੁਲ ਦੇ ਉੱਤੇ ਧਰਨਾ ਲੱਗਿਆ ਸੀਗਾ। ਉਹਨਾਂ ਦਾ ਇਹ ਕਹਿਣਾ ਹੈ ਕਿ ਕਾਫੀ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਹੋਇਆ ਹੈ, ਐਮਰਜੈਂਸੀ ਸੇਵਾਵਾਂ ਨੂੰ ਸਿਰਫ ਜਿਹੜੀ ਹੈ ਇੱਥੋਂ ਛੂਟ ਦਿੱਤੀ ਗਈ ਹੈ। ਤੇ ਇੱਕ ਫੈਕਟਰੀ ਜਿਹੜੀ ਹੈ ਇੱਥੇ ਦੱਸੀ ਜਾ ਰਹੀ ਹੈ ਕਿ ਜਿੱਥੇ ਧਰਨਾ ਲੱਗਿਆ ਸੀ ਉਹਦੇ ਬਿਲਕੁਲ ਨਜ਼ਦੀਕ ਇੱਕ ਫੈਕਟਰੀ ਸੀਗੀ ਜਿਹੜੀ ਕਿ ਚੱਲ ਰਹੀ ਹੋਈ ਸੀ। ਉੱਥੇ ਵੀ ਯੂਨੀਅਨ ਜਿਹੜੀ ਸਿੱਧੂਪੁਰ ਯੂਨੀਅਨ ਦੇ ਆਗੂ ਪਹੁੰਚੇ ਸੀਗੇ ਬੰਦ ਕਰਵਾਉਣ ਦੇ ਲਈ, ਉੱਥੋਂ ਵੀ ਉਹਨਾਂ ਦੀ ਜਿਹੜੀ ਬਹਿਸ ਹੈ ਜ਼ਰੂਰ ਹੋਈ ਆ, ਪਰ ਜਦੋਂ ਉੱਥੇ ਜਾ ਕੇ ਇਹਨਾਂ ਨੇ ਬੰਦ ਕਰਵਾਈ ਫੈਕਟਰੀ ਤਾਂ ਉਸ ਤੋਂ ਬਾਅਦ ਜ਼ਰੂਰ ਆ ਕੇ ਉਹਨਾਂ ਨੇ ਇਸ ਧਰਨੇ ਦੇ ਵਿੱਚ ਆ ਕੇ ਮਾਫੀ ਮੰਗੀ ਹੈ ਕਿ ਸਾਡੇ ਤੋਂ ਗਲਤੀ ਹੋ ਗਈ, ਅਸੀਂ ਜਿਹੜੀ ਫੈਕਟਰੀ ਖੋਲੀ ਹੈ ਉਸ ਤੋਂ ਬਾਅਦ ਬੰਦ ਜ਼ਰੂਰ ਕਰ ਦਿੱਤੀ ਗਈ ਹੈ ਜਿਹੜੀ ਫੈਕਟਰੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਉੱਥੇ khanauri border ਦੇ ਉੱਤੇ Dallewal ਸਾਹਿਬ ਨੂੰ ਅੱਜ ਹਸਪਤਾਲ ਲਿਜਾਇਆ ਜਾ ਸਕਦਾ ਹੈ। ਕਾਫੀ ਫੋਰਸ ਜਿਹੜੀ ਹੈ khanauri border ਦੇ ਉੱਤੇ ਲਗਾ ਦਿੱਤੀ ਗਈ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।